ਡੇਰਾ ਬਿਆਸ ਦੇ ਵਿੱਚ ਐਤਵਾਰ ਨੂੰ ਹੋਣ ਜਾ ਰਹੇ ਸਤਸੰਗ ਦੇ ਵਿੱਚ ਹਜ਼ਾਰਾਂ ਸੰਗਤ ਸ਼ਾਮਿਲ ਹੋਣ ਦੀ ਉਮੀਦ ਹੈ। ਇਹਨਾਂ ਦੀ ਸਹੂਲਤ ਨੂੰ ਧਿਆਨ ਦੇ ਵਿੱਚ ਰੱਖਦੇ ਹੋਏ ਭਾਰਤੀ ਰੇਲਵੇ ਨੇ ਇੱਕ ਵੱਡਾ ਫੈਸਲਾ ਲਿਆ ਹੈ। ਜੇਕਰ ਤੁਸੀਂ ਵੀ ਡੇਰਾ ਬਿਆਸ ਦੇ ਵਿੱਚ ਐਤਵਾਰ ਨੂੰ ਹੋਣ ਜਾ ਰਹੇ ਸਤਸੰਗ ਦੇ ਵਿੱਚ ਜਾਣ ਦੀ ਯੋਜਨਾ ਬਣਾ ਰਹੇ ਹੋ, ਤਾਂ ਤੁਹਾਡੀ ਯਾਤਰਾ ਨੂੰ ਸੌਖਾ ਬਣਾਉਣ ਦੇ ਲਈ ਰੇਲਵੇ ਵਿਭਾਗ ਨੇ ਇੱਕ ਖਾਸ ਤੋਹਫਾ ਦਿੱਤਾ ਹੈ। ਇਸ ਨੂੰ ਧਿਆਨ ਦੇ ਵਿੱਚ ਰੱਖਦੇ ਹੋਏ ਭਾਰਤੀ ਰੇਲਵੇ ਦੇ ਵੱਲੋਂ ਸਹਾਰਨਪੁਰ ਬਿਆਸ ਦੇ ਵਿਚਕਾਰ ਇੱਕ ਵਿਸ਼ੇਸ਼ ਰੇਲ ਗੱਡੀ ਚਲਾਉਣ ਦਾ ਐਲਾਨ ਕੀਤਾ ਗਿਆ, ਤਾਂ ਜੋ ਸੰਗਤ ਨੂੰ ਕਿਸੇ ਵੀ ਤਰ੍ਹਾਂ ਦੀ ਕੋਈ ਮੁਸ਼ਕਿਲ ਦਾ ਸਾਹਮਣਾ ਨਾ ਕਰਨਾ ਪਵੇ। ਵਿਭਾਗ ਦੇ ਵੱਲੋਂ ਜਾਰੀ ਸੂਚਨਾ ਦੇ ਅਨੁਸਾਰ ਸਹਾਰਨਪੁਰ ਤੋਂ ਰੇਲ ਗੱਡੀ ਨੰਬਰ 04565 ਨੂੰ 21 ਮਾਰਚ ਨੂੰ ਰਾਤ 8:50 ਤੇ ਚਲਾਇਆ ਜਾਵੇਗਾ, ਜੋ ਅਗਲੇ ਦਿਨ ਤੜਕੇ 2:15 ਤੇ ਬਿਆਸ ਪਹੁੰਚੇਗੀ। ਵਾਪਸੀ ਦੇ ਲਈ ਬਿਆਸ ਸਟੇਸ਼ਨ ਤੋਂ ਇਸ ਗੱਡੀ ਨੂੰ 23 ਮਾਰਚ ਨੂੰ ਸ਼ਾਮ 3 ਵਜੇ ਰਵਾਨਾ ਕੀਤਾ ਜਾਵੇਗਾ, ਜੋ ਰਾਤ 8:20 ਤੇ ਜਿਹੜੀ ਹੈ ਸਹਾਰਨਪੁਰ ਪਹੁੰਚੇਗੀ। ਇਹਨਾਂ ਰੇਲ ਗੱਡੀਆਂ ਦਾ ਦੋਹੇ ਪਾਸਿਓਂ ਜਿਹੜਾ ਸਟਾਪ ਹੈ, ਯਮੁਨਾਨਗਰ ਜਗਾਧਰੀ, ਜਗਾਧਰੀ ਵਰਕਸ਼ਾਪ, ਅੰਬਾਲਾ ਕੈਂਟ, ਲੁਧਿਆਣਾ ਅਤੇ ਜਲੰਧਰ ਸਿਟੀ ਸਟੇਸ਼ਨਾਂ ਤੇ ਹੋਵੇਗਾ। ਹਰ ਵਾਰ ਡੇਰਾ ਬਿਆਸ ਦੇ ਸਤਸੰਗ ਦੌਰਾਨ ਹਜ਼ਾਰਾਂ ਲੋਕ ਉੱਥੇ ਪਹੁੰਚਣ ਦੀ ਕੋਸ਼ਿਸ਼ ਕਰਦੇ ਨੇ, ਪਰ ਯਾਤਰਾ ਦੇ ਸੰਕਟ ਕਰਕੇ ਬਹੁਤ ਸਾਰੇ ਲੋਕ ਪਹੁੰਚਣ ਤੋਂ ਰਹਿ ਜਾਂਦੇ ਨੇ। ਇਸ ਵਾਰ ਰੇਲਵੇ ਨੇ ਤੁਹਾਡੀ ਸਹੂਲਤ ਦਾ ਧਿਆਨ ਰੱਖਦੇ ਹੋਏ ਇੱਕ ਖਾਸ ਰੇਲ ਗੱਡੀ ਚਲਾਉਣ ਦਾ, ਸਪੈਸ਼ਲ ਟ੍ਰੇਨ ਚਲਾਉਣ ਦਾ ਫੈਸਲਾ ਕੀਤਾ ਹੈ, ਤਾਂ ਜੋ ਤੁਸੀਂ ਬਿਨਾਂ ਕਿਸੇ ਚਿੰਤਾ ਦੇ ਸਤਸੰਗ ਦਾ ਆਨੰਦ ਮਾਣ ਸਕੋ।